ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰੀ ਮੁੜ ਤੋਂ ਖੁੰਡੇ ਦੀ ਚਰਚਾ ਹੋਣ ਲੱਗ ਪਈ ਆ, ਕਿਉਂਕਿ ਇਹ ਖੁੰਡਾ ਅਕਸਰ ਅੱਜ ਵੀ ਜਿਹੜੇ ਬਜ਼ੁਰਗ ਨੇ ਪੰਜਾਬ ਦੇ, ਉਹਨਾਂ ਦੇ ਹੱਥ ਦੇ ਵਿੱਚ ਦੇਖਿਆ ਜਾਂਦਾ ਹੈ ਤੇ ਅੱਜ ਤੋਂ ਦਹਾਕਿਆਂ ਪਹਿਲਾਂ ਇਸ ਦੀ ਚਰਚਾ ਮੁੱਖ ਤੌਰ ਤੇ ਪੰਜਾਬ ਦੀ ਸੰਸਕ੍ਰਿਤੀ ਤੇ ਵਿਰਾਸਤ ਦੇ ਨਾਲ ਜਿਹੜੀ ਆ ਉਹ ਜੁੜ ਕੇ ਵੇਖੀ ਜਾਂਦੀ ਸੀ। ਪਰ ਅੱਜ ਇਹ ਖੁੰਡਾ ਇੱਕ ਵਾਰੀ ਮੁੜ ਤੋਂ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ੇ ਬਣ ਗਿਆ, ਕਿਉਂਕਿ ਦੋ ਵੱਡੇ ਸਿਆਸਤਦਾਨਾਂ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਸਣੇ ਹੋਰ ਵੀ ਕਈ ਪਲੇਟਫਾਰਮ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਯਾਨੀ ਕਿ ਮੁੱਖ ਤੌਰ ਤੇ ਅੱਜ ਜਿਹੜੇ ਕਿਸੇ ਵੇਲੇ ਕੱਟੜ ਵਿਰੋਧੀ ਹੁੰਦੇ ਸੀ, ਅੱਜ ਆਹਮਣੋ ਸਾਹਮਣੇ ਹੋਣ ਵਾਲੇ ਨੇ, ਕਿਉਂਕਿ ਗੱਠਜੋੜ ਨੂੰ ਲੈ ਕੇ ਵੀ ਮਾਮਲਾ ਗੜਬੜੀ ਹੈ। ਕਿਉਂਕਿ ਮੁੱਖ ਤੌਰ ਤੇ ਅੱਜ ਜਿਹੜੀ ਗੱਲ ਪੰਜਾਬ ਦੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਸੋਸ਼ਲ ਮੀਡੀਆ ਤੇ ਕਹੀ, ਉਸ ਤੋਂ ਬਾਅਦ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਉੱਠ ਰਹੇ ਸਾਰੇ ਸਵਾਲਾਂ ਤੇ ਅੰਕੁਸ਼ ਲੱਗ ਗਿਆ, ਜਦੋਂ ਉਹਨਾਂ ਨੇ ਕਿਹਾ ਕਿ ਭਾਜਪਾ ਇਕੱਲੇ ਹੀ ਸੂਬੇ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਲੜੇਗੀ। ਦੱਸ ਦਈਏ, ਖੁੰਡੇ ਦੀ ਗੱਲ ਅੱਜ ਇਸ ਕਰਕੇ ਹੋ ਰਹੀ ਆ ਕਿ ਲਗਭਗ 12 ਸਾਲ ਪਹਿਲਾਂ ਮਾਲਵੇ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਰੈਲੀ ਦੇ ਵਿੱਚ ਗਏ ਸੀ ਤੇ ਉਹਨਾਂ ਨੂੰ ਖੁੰਡਾ ਭੇਂਟ ਕੀਤਾ ਗਿਆ ਸੀ ਤੇ ਉਸ ਵੇਲੇ ਉਹ ਚਰਚਾ ਦੇ ਵਿੱਚ ਰਿਹਾ ਸੀ। ਹੁਣ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਜਲੰਧਰ ਹਲਕੇ ਦੇ ਵਿੱਚ ਉਹ ਚੋਣ ਪ੍ਰਚਾਰ ਕਰ ਰਹੇ ਸੀ ਤੇ ਇਸੇ ਦਰਮਿਆਨ ਉਹਨਾਂ ਦੇ ਹੱਥ ਦੇ ਵਿੱਚ ਖੁੰਡਾ ਸੀ ਤੇ ਖੁੰਡੇ ਦੀ ਜਦੋਂ ਫੋਟੋ ਉਹਨਾਂ ਦੇ ਵਰਕਰਾਂ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਸਾਂਝੀ ਕੀਤੀ ਗਈ ਤੇ ਹੁਣ ਰਾਜਨੀਤਿਕ ਤੌਰ ਤੇ ਚਰਚਾ ਬਣ ਗਈ ਆ ਕਿ ਆਖਿਰਕਾਰ ਦੋ ਵੱਡੇ ਦਿੱਗਜ ਇਹ ਖੁੰਡਾ ਫੜ ਕੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੀ ਠੋਕ ਕੇ ਤਾਲ ਬਣਾਉਣਾ ਚਾਹੁੰਦੇ ਨੇ। ਤੇ ਮੁੱਖ ਤੌਰ ਤੇ ਦੱਸ ਦਈਏ ਕਿ 12 ਸਾਲ ਪਹਿਲਾਂ ਮਾਲਵੇ ਦੇ ਮਹੱਤਵਪੂਰਨ ਵਿਧਾਨ ਸਭਾ ਖੇਤਰ ਦੇ ਬਾਘਾ ਪੁਰਾਣਾ ਦੇ ਵਿੱਚ ਕਾਂਗਰਸ ਦੀ ਇੱਕ ਰੈਲੀ ਦੇ ਵਿੱਚ ਸਾਬਕਾ ਮੰਤਰੀ ਦਰਸ਼ਨ ਸਿੰਘ ਬਰਾੜ ਤੇ ਉਹਨਾਂ ਦੇ ਪੁੱਤ ਕਮਲਜੀਤ ਬਰਾੜ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਨੂੰ ਜਿਹੜਾ ਉਹ ਖੁੰਡਾ ਭੇਂਟ ਕੀਤਾ ਸੀ। ਕੈਪਟਨ ਅਮਰਿੰਦਰ ਸਿੰਘ ਨੇ ਇਸ ਨੂੰ ਸਵੀਕਾਰ ਕੀਤਾ ਸੀ ਤੇ ਰਾਜਨੀਤੀ ਦਾ ਇਹ ਹਿੱਸਾ ਬਣ ਗਿਆ ਸੀ। ਹੁਣ ਸੁਖਬੀਰ ਸਿੰਘ ਬਾਦਲ ਦੇ ਹੱਥ ਦੇ ਵਿੱਚ ਇਹ ਖੁੰਡਾ ਵੇਖਿਆ ਗਿਆ ਤੇ ਲਗਾਤਾਰ ਸੁਰਖੀਆਂ ਬਟੋਰ ਰਿਹਾ। ਲਗਾਤਾਰ ਆਮ ਲੋਕਾਂ ਤੇ ਕਾਰਜਕਰਤਾਂ ਦੇ ਵਿੱਚ ਇਸ ਦੀ ਚਰਚਾ ਬਣੀ ਹੋਈ ਹੈ। ਮੋਗਾ ਦੇ ਵਿੱਚ ਪੰਜਾਬ ਬਚਾਓ ਯਾਤਰਾ ਦੇ ਦਰਮਿਆਨ ਸੁਖਬੀਰ ਬਾਦਲ ਮੋਗਾ ਦੇ ਵਿੱਚ ਜਦੋਂ ਇੱਕ ਸੰਸਦੀ ਖੇਤਰ ਦੇ ਵਿੱਚ ਲੰਘ ਰਹੇ ਸੀ ਤੇ ਉਹਨਾਂ ਦੇ ਹੱਥ ਦੇ ਵਿੱਚ ਇਹ ਖੁੰਡਾ ਭੇਂਟ ਕੀਤਾ ਗਿਆ। ਸੁਖਬੀਰ ਬਾਦਲ ਨੇ ਆਪ ਦੇ ਫੇਸਬੁੱਕ ਪੇਜ ਤੇ ਵੀ ਖੰਡੇ ਦੀ ਤੇ ਖੁੰਡੇ ਦੀ ਤਸਵੀਰ ਸਾਂਝੀ ਕੀਤੀ ਆ ਤੇ ਉਹਨਾਂ ਦੇ ਇਸ ਫੋਟੋ ਤੇ ਵੀਡੀਓ ਸ਼ੇਅਰ ਕਰਨ ਮਗਰੋਂ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਵੀ ਜਿਹੜੇ ਨੇ ਉਹਨਾਂ ਦੇ ਸਮਰਥਕਾਂ ਤੇ ਉਹਨਾਂ ਨੂੰ ਚਾਹਣ ਵਾਲੇ ਤੇ ਵਿਰੋਧੀਆਂ ਵੱਲੋਂ ਕੀਤੇ ਜਾ ਰਹੇ ਨੇ। ਹੁਣ 2012 ਦੀ ਗੱਲ ਕਰੀਏ ਤਾਂ ਉਸ ਵੇਲੇ ਵੀ ਇਹ ਖੁੰਡਾ ਖੂਬ ਚਰਚਾ ਦਾ ਵਿਸ਼ੇ ਬਣਿਆ ਹੋਇਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਸਰਕਾਰ ਉਸ ਵੇਲੇ 2012 ਦੇ ਵਿੱਚ ਸੀਗੀ ਤੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿਖਾਈ ਗਈ ਜਿਹੜੀਆਂ ਖਾਮੀਆਂ ਤੋਂ ਬਾਅਦ ਉਹ ਚੋਣਾਂ ਨਹੀਂ ਜਿੱਤ ਸਕੇ ਸੀ ਤੇ ਹੁਣ ਮੁੜ ਤੋਂ ਚੋਣਾਂ ਨੂੰ ਲੈ ਕੇ ਇਹ ਸਿਆਸਤ ਗਰਮਾਂਦੀ ਜਾ ਰਹੀ ਆ। ਪਰ ਜਿਹੜੇ ਕੱਟੜ ਵਿਰੋਧੀ ਸੀਗੇ, ਉਹਨਾਂ ਵਿਰੋਧੀਆਂ ਨੂੰ ਲੈ ਕੇ ਕਿਹਾ ਜਾ ਰਿਹਾ ਸੀ, ਜਿਹੜੇ ਸਿਆਸੀ ਮਾਹਿਰ ਸੀ, ਕਿ ਆਖਿਰਕਾਰ ਜੇਕਰ ਗੱਠਜੋੜ ਹੋ ਗਿਆ ਤੇ ਇਹ ਕੱਟੜ ਵਿਰੋਧੀ ਜਿਹੜੇ ਨੇ ਉਹ ਇੱਕ ਪਾਰਟੀ ਦੇ ਵਿੱਚ ਹੋ ਜਾਣਗੇ ਤੇ ਇੱਕ ਪਾਰਟੀ ਦੇ ਵਿੱਚ ਹੋ ਜਾਣਗੇ ਤੇ ਇਹਨਾਂ ਦੀ ਨਿਭੇਗੀ ਕਿਵੇਂ, ਕਿਉਂਕਿ ਨਹੁੰ ਮਾਸ ਦਾ ਰਿਸ਼ਤਾ ਕਦੇ ਜਿਹੜਾ 1996 ਤੋਂ ਲੈ ਕੇ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਤੱਕ, ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਕਿਸਾਨੀ ਅੰਦੋਲਨ ਦੇ ਦਰਮਿਆਨ ਨਹੀਂ ਟੁੱਟਿਆ ਸੀ, ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ 96 ਤੋਂ ਲੈ ਕੇ ਹੁਣ ਤੱਕ 28 ਸਾਲ ਦਾ ਇੱਕ ਲੰਬਾ ਸਮਾਂ, ਉਸ ਦੇ ਵਿੱਚ ਜੋ ਵੀ ਇਹਨਾਂ ਦੋਹਾਂ ਪਾਰਟੀਆਂ ਦੇ ਵਿੱਚ ਏਕਤਾ ਦੇਖੀ ਗਈ ਚੋਣਾਂ ਨੂੰ ਲੜਨ ਨੂੰ ਲੈ ਕੇ, ਤੇ ਹੁਣ ਸਿਆਸੀ ਕਿਤੇ ਨਾ ਕਿਤੇ ਫਾਇਦੇ ਦੇਖੇ ਜਾ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਜਦੋਂ ਬੈਠਕ ਹੋਈ ਤੇ ਉਸ ਤੋਂ ਬਾਅਦ ਸਿਆਸੀ ਰਣਨੀਤੀ ਤੇ ਫਾਇਦਿਆਂ ਦੀ ਗੱਲ ਹੀ ਨਿਕਲ ਕੇ ਸਿਆਸੀ ਗਲਿਆਰਿਆਂ ਦੇ ਵਿੱਚ ਹਾਵੀ ਰਹੀ। ਪਰ ਹੁਣ ਸੁਨੀਲ ਜਾਖੜ ਨੇ ਜਿਸ ਤਰੀਕੇ ਨਾਲ ਬਿਆਨ ਦਿੱਤਾ ਹੈ ਤੇ ਖੁੱਲੇ ਤੌਰ ਤੇ ਕਾਂਗਰਸ ਦੇ ਵਿੱਚ ਕਦੇ ਮੋਢੀ ਪੰਜਾਬ ਦੇ ਵਿੱਚ ਰਹੇ, ਹੁਣ ਭਾਜਪਾ ਦੇ ਮੋਢੀ ਨੇ ਤੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕਈ ਹੋਰ ਵੱਡੇ ਲੀਡਰ ਕਾਂਗਰਸ ਛੱਡ ਕੇ ਭਾਜਪਾ 'ਚ ਸ਼ਾਮਿਲ ਹੋ ਗਏ। ਸ਼ਾਇਦ ਇਸੇ ਕਰਕੇ ਗੱਠਜੋੜ ਨਹੀਂ ਹੋਇਆ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਉਹਨਾਂ ਦੀ ਕਮਾਨ ਸੀਗੀ ਤੇ ਉਹਨਾਂ ਦਾ ਜਿਹੜਾ ਵੋਟ ਬੈਂਕ ਸੀ ਤੇ ਕਾਂਗਰਸੀਆਂ ਸਮਰਥਕਾਂ ਦਾ ਜਿਹੜਾ ਕੈਪਟਨ ਨੂੰ ਸਮਰਥਨ ਸੀ, ਉਹ ਫਿਰ ਤੋਂ ਇਕਜੁੱਟ ਹੋ ਜਾਏਗਾ ਤੇ ਕੈਪਟਨ ਸਾਹਿਬ ਜਾਂ ਸੁਨੀਲ ਜਾਖੜ ਸਾਹਿਬ ਸ਼ਾਇਦ ਕੋਈ ਕ੍ਰਿਸ਼ਮਾ ਦੱਸਣ ਤੇ ਮਾਲਵੇ, ਮਾਝੇ ਤੇ ਦੁਆਬੇ ਦੇ ਵਿੱਚ ਜਿਹੜਾ ਉਹਨਾਂ ਦਾ ਵੋਟ ਫੀਸਦੀ ਵੋਟ ਬੈਂਕ ਆ, ਉਸ ਨੂੰ ਵੀ ਥੋੜਾ ਇਜ਼ਾਫਾ ਹੋ ਸਕਦਾ ਹੈ। ਵੈਸੇ ਇਸ ਵਾਰ ਗੁਰਦਾਸਪੁਰ ਤੇ ਇਸ ਦੇ ਨਾਲ ਜਲੰਧਰ, ਇਹ ਦੋ ਲੋਕ ਸਭਾ ਖੇਤਰ ਦੇ ਵਿੱਚ ਭਾਜਪਾ ਪੂਰੀ ਸਰਗਰਮੀ ਦੱਸ ਰਹੀ ਆ। ਇਸ ਦੇ ਨਾਲ ਹੀ ਲੁਧਿਆਣਾ ਦੇ ਵਿੱਚ ਵੀ ਤੇ ਹੋਰ ਕਈ ਥਾਵਾਂ ਤੇ ਵੀ ਭਾਜਪਾ ਪੂਰੀ ਸਰਗਰਮ ਹੁੰਦੀ ਨਜ਼ਰ ਆ ਰਹੀ ਆ। ਪਰ ਅਕਾਲੀ ਦਲ ਵੀ ਪੰਜਾਬ ਬਚਾਓ ਯਾਤਰਾ ਦੇ ਨਾਲ ਨਾਲ ਲੋਕ ਸਭਾ ਚੋਣਾਂ ਦੇ ਲਈ ਅਭਿਆਨ ਵੀ ਚਲਾ ਰਿਹਾ ਹੈ ਪ੍ਰਚਾਰ ਦਾ। ਪਰ ਵੇਖਣ ਵਾਲੀ ਗੱਲ ਹੋਏਗੀ ਕਿ ਹੁਣ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਕਦੇ ਕਿਹਾ ਜਾਂਦਾ ਸੀ ਤੇ ਕੱਟੜ ਵਿਰੋਧੀ ਸੀ, ਹੁਣ ਇੱਕ ਵਾਰੀ ਮੁੜ ਤੋਂ ਕੱਟੜ ਵਿਰੋਧੀ ਪੰਜਾਬ ਦੇ ਸਿਆਸਤ ਦੇ ਵਿੱਚ ਹੋ ਜਾਣਗੇ ਜਾਂ ਫਿਰ ਜਿਹੜਾ ਖੁੰਡਾ ਇਹਨਾਂ ਨੇ ਹੱਥ ਦੇ ਵਿੱਚ ਫੜੀਆਂ ਹੋਈਆਂ ਤਸਵੀਰਾਂ ਜੋ ਚਰਚਾ ਦਾ ਵਿਸ਼ੇ ਪੰਜਾਬ ਦੀ ਸਿਆਸਤ ਦੇ ਵਿੱਚ ਬਣ ਗਈਆਂ ਨੇ, ਇਹ ਕੋਈ ਨਵਾਂ ਦਮਖਮ ਪੰਜਾਬ ਦੀ ਸਿਆਸਤ ਦੇ ਵਿੱਚ ਦਿਖਾਉਂਦੀਆਂ ਨੇ ਜਾਂ ਕਿਆ ਸਿਆਸੀ ਝੱਖੜ ਜਿਹੜੇ ਨੇ ਭੰਬਲ ਭੂਸੇ ਵਾਲੇ ਪੰਜਾਬ ਦੀ ਸਿਆਸਤ ਦੇ ਵਿੱਚ ਪਾਉਂਦੇ ਨੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਬਾਦਲ ਪਹਿਲਾਂ ਵੀ ਕੱਟੜ ਵਿਰੋਧੀ ਰਹੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਹੁਣ ਫਿਰ ਤੋਂ ਕੱਟੜ ਵਿਰੋਧੀ ਦੇਖੇ ਜਾ ਸਕਦੇ ਨੇ ਤੇ ਸ਼ਾਇਦ ਚੋਣ ਪ੍ਰਚਾਰ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਇੱਕ ਦੂਜੇ ਤੇ ਹੀ ਬਲੇਮ ਗੇਮ ਤੇ ਟੀਕਾ ਟਿੱਪਣੀਆਂ ਕਰਦੇ ਹੋਏ ਵੀ ਨਜ਼ਰ ਆ ਸਕਦੇ ਨੇ, ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਸਿਆਸਤ ਦੇ ਵਿੱਚ ਸਭ ਕੁਝ ਸੰਭਵ ਹੈ ਤੇ ਸਿਆਸੀ ਮਾਹਿਰ ਵੀ ਇਹੀ ਕਹਿੰਦੇ ਨੇ ਕਿ ਸ਼ਾਇਦ ਭਵਿੱਖ ਦੇ ਵਿੱਚ, ਕਿਉਂਕਿ 2022 ਦੀਆਂ ਵਿਧਾਨ ਸਭਾ ਚੋਣਾਂ ਭਾਜਪਾ ਤੇ ਅਕਾਲੀ ਦਲ ਨੇ ਕੱਲੀਆਂ ਲੜੀਆਂ ਸੀ ਤੇ ਹੁਣ ਲੋਕ ਸਭਾ ਚੋਣਾਂ ਦਾ ਵੀ ਐਲਾਨ ਹੋ ਗਿਆ, ਪਰ ਸ਼ਾਇਦ ਭਵਿੱਖ ਦੇ ਵਿੱਚ ਸਿਆਸਤ ਦੇ ਵਿੱਚ ਸਭ ਕੁਝ ਸੰਭਵ ਹੈ ਤੇ ਅਸੰਭਵ ਕੁਝ ਵੀ ਨਹੀਂ, ਤੇ ਕੋਈ ਵੀ ਰਣਨੀਤੀ ਭਾਜਪਾ ਅਕਾਲੀ ਦਲ ਅਪਣਾ ਸਕਦੇ ਨੇ। ਤੇ ਫਿਲਹਾਲ ਬਸਪਾ ਵਾਲੇ ਪਾਸੇ ਵੀ ਸਾਰੇ ਦੀ ਨਜ਼ਰ ਆ ਕਿ ਬਸਪਾ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਸ਼ਹਿਰ ਦੇ ਨਾਲ ਸੀ, ਉਹ ਹੁਣ ਕੀ ਕਰਦੀ ਆ, ਤੇ ਹੋਰ ਜਿਹੜੀਆਂ ਕਾਂਗਰਸ ਤੇ ਆਮ ਆਦਮੀ ਪਾਰਟੀ ਆ, ਉਹ ਕੀ ਸਿਆਸੀ ਪ੍ਰਚਾਰ ਲਈ ਕੰਮ ਕਰਦੀਆਂ ਨੇ, ਜਾਂ ਫਿਰ ਜਿਹੜਾ 2022 ਦੇ ਵਿੱਚ ਹੋਇਆ ਸੀ ਉਹੀ ਕੰਮ ਹੁੰਦਾ, ਉਦਾਂ ਹੀ ਵੋਟ ਬੈਂਕ ਰਹਿੰਦਾ ਕਿ ਹੱਥ ਦੇ ਵਿੱਚ ਆ ਕੇ ਝਾੜੂ ਕਿਥੇ ਪੰਜਾਬ ਦੇ ਵਿੱਚ ਸਿਆਸੀ ਮੈਦਾਨ ਤੇ ਫਿਰ ਨਾ ਜਾਵੇ। ਤੇ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਜਨਤਾ ਜਨਾਰਦਨ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਵਾਲੇ ਲੀਡਰਾਂ ਦੇ ਹੱਕ ਦੇ ਵਿੱਚ ਕੀ ਫੈਸਲਾ ਦਿੰਦੀ ਆ। ਫਿਲਹਾਲ ਅੱਜ ਮੁੱਦੇ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।